ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਆਪ ਸਭ ਠੀਕ ਠਾਕ ਹੋਵੋਗੇ। ਦੋਸਤੋ, ਮੂਸੇ ਪਿੰਡ ਹਵੇਲੀ ਦੇ ਵਿੱਚੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਨਿੱਕਾ ਸਿੱਧੂ ਬਿਮਾਰ ਹੋ ਗਿਆ ਸੀ ਤੇ ਬਾਪੂ ਬਲਕੌਰ ਸਿੰਘ ਜੀ ਫਿਰ ਉਸ ਨੂੰ ਮਾਨਸਾ ਦੇ ਵਿੱਚ ਲੈ ਕੇ ਗਏ ਚੰਗੇ ਡਾਕਟਰ ਦੇ ਕੋਲ, ਉੱਥੋਂ ਦਵਾਈ ਦਵਾ ਕੇ ਲਿਆਏ ਤੇ ਜਿਸ ਦੇ ਬਾਅਦ ਨਿੱਕਾ ਸਿੱਧੂ ਕਾਫੀ ਠੀਕ ਹੈ। ਦੋਸਤੋ, ਤੁਹਾਡੀਆਂ ਦੁਆਵਾਂ ਅਤੇ ਮਿਹਰਾਂ ਸਦਕਾ ਨਿੱਕੇ ਸਿੱਧੂ ਦੀ ਸਿਹਤ ਦੇ ਵਿੱਚ ਕਾਫੀ ਫਰਕ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ, ਨਿੱਕੇ ਸਿੱਧੂ ਦੇ ਕੋਲ ਕੁਝ ਦਵਾਈਆਂ ਪਈਆਂ ਨੇ ਤੇ ਉਹਨਾਂ ਦੇ ਨਾਲ ਇਹ ਖੇਡ ਰਿਹਾ ਹੈ। ਤੇ ਮਾਤਾ ਚਰਨ ਕੌਰ ਜੀ ਨੇ ਵੀ ਇੱਕ ਭਾਵੁਕ ਬਿਆਨ ਦਿੱਤਾ ਹੈ ਤੇ ਕਿਹਾ ਹੈ ਕਿ ਕਿ ਮੈਨੂੰ ਪਤਾ ਹੈ ਕਿ ਸਿੱਧੂ ਦੇ ਚਾਹੁਣ ਵਾਲਿਆਂ ਨੂੰ ਨਿੱਕੇ ਸੁੱਭ ਦੀ ਕਾਫੀ ਫਿਕਰ ਹੋ ਰਹੀ ਹੈ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਨਿੱਕਾ ਸਿੱਧੂ ਹੁਣ ਕਾਫੀ ਠੀਕ ਹੈ, ਫਿਕਰ ਨਾ ਕਰੋ। ਤੁਹਾਡੀਆਂ ਲੱਖਾਂ ਹੀ ਦੁਆਵਾਂ ਦੇ ਨਾਲ ਨਿੱਕੇ ਸਿੱਧੂ ਨੇ ਜਨਮ ਲਿਆ ਏ ਤੇ ਤੁਹਾਨੂੰ ਬਹੁਤ ਫਿਕਰ ਰਹਿੰਦੀ ਏ, ਇਸ ਕਰਕੇ ਫਿਕਰ ਨਾ ਕਰੋ, ਨਿੱਕਾ ਸਿੱਧੂ ਬਿਲਕੁਲ ਠੀਕ ਠਾਕ ਹੈ। ਦੋਸਤੋ, ਸਿੱਧੂ ਦੇ ਜਾਣ ਦੇ ਬਾਅਦ ਬੇਬੇ ਬਾਪੂ ਬਹੁਤ ਹੀ ਉਦਾਸ ਰਹਿਣ ਲੱਗੇ ਸੀ ਤੇ ਨਿੱਕੋ ਸਿੱਧੂ ਨੇ ਜਦੋਂ ਦਾ ਜਨਮ ਲਿਆ ਏ ਤੇ ਉਹਨਾਂ ਦੀ ਸਿਹਤ ਦੇ ਵਿੱਚ ਵੀ ਕਾਫੀ ਸੁਧਾਰ ਆਇਆ ਤੇ ਖੁਸ਼ ਰਹਿਣ ਲੱਗੇ ਨੇ ਕਾਫੀ। ਤੇ ਅਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਿੱਧੂ ਪਰਿਵਾਰ ਹਮੇਸ਼ਾ ਹੀ ਤੰਦਰੁਸਤੀ ਦੇ ਵਿੱਚ ਰਹੇ ਤੇ ਨਿੱਕਾ ਸਿੱਧੂ ਸਦਾ ਹੱਸਦਾ ਵਸਦਾ ਰਹੇ। ਤੁਸੀਂ ਵੀ ਨਿੱਕੇ ਸਿੱਧੂ ਨੂੰ ਦੁਆਵਾਂ ਜ਼ਰੂਰ ਦੇਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ।